ਰੇਤ ਖੱਡਾਂ ਦੀ ਬੋਲੀ ਤੋਂ ਬਾਅਦ ਰਾਣਾ ਗੁਰਜੀਤ ਦੀ ਕੰਪਨੀ 'ਚ ਕੰਮ ਕਰਨ ਵਾਲੇ ਬਹਾਦਰ ਵੱਲੋਂ ਰੇਤ ਖੱਡ ਦੀ ਬੋਲੀ ਚੁੱਕਣ ਤੋਂ ਲੈ ਕੇ ਹੁਣ ਤੱਕ ਰਾਣਾ ਗੁਰਜੀਤ ਦੇ ਨੱਕ 'ਚ ਸਾਰੀਆਂ ਵਿਰੋਧੀ ਪਾਰਟੀਆਂ ਨੇ ਦਮ ਕੀਤਾ ਹੋਇਆ ਹੈ। ਇੱਕ ਵਾਰ ਫੇਰ ਆਮ ਆਦਮੀ ਪਾਰਟੀ ਵੱਲੋਂ ਰੇਤ ਕਪੜੇ ਨੂੰ ਲੈ ਕੇ ਕੈਬਨਿਟ ਮੰਤਰੀ ਪੰਜਾਬ ਰਾਣਾ ਗੁਰਜੀਤ ਸਿੰਘ ਖਿਲਾਫ ਗੁਰਦਾਸਪੁਰ ਦੇ ਜ਼ਿਲ੍ਹਾ ਹੈੱਡਕੁਆਰਟਰ ਅੱਗੇ ਵਿਸ਼ਾਲ ਰੋਸ ਦਰਨਾ ਦਿੱਤਾ ਗਿਆ। ਦਰਨੇ 'ਚ ਪਾਰਟੀ ਦੇ ਸੂਭਾ ਪ੍ਰਧਾਨ ਭਗਵੰਤ ਮਾਨ ਸਮੇਤ ਜ਼ਿਲ੍ਹੇ ਦੇ ਵੱਖ-ਵੱਖ ਆਗੂਆਂ ਨੇ ਸ਼ਮੂਲੀਅਤ ਕਰਕੇ ਰੇਤ mafia ਖਿਲਾਫ ਨਾਰੇ ਬਾਜ਼ੀ ਕੀਤੀ ਤੇ ਦੂਜੇ ਪਾਸੇ ਲੀਡਰਾਂ ਦੇ ਸੁਣੀਏ ਲੀਡਰਾਂ ਦੇ ਮੁਲਾਦ ਨੂੰ ਦਾਸ ਦਾ ਜਰਦੀਆ ਦਰਖਾਲ ਲੈਣ ਵਾਲੇ ਉਹ 847 ਸਾਲ ਜਿਹੜੋ ਤੇ ਇੱਕ ਲੈ ਆ ਰਹੇ ਨੇ ਤੇਰੀ ਇਖਲਾਕ ਦੇ ਦੇਖੋ ਪਾਈ ਦਾ ਸਾਹ ਗਾਂ ਨੂੰ ਜਿਹੜਾ ਮੁੰਤਾ ਪਤਨੀ ਮੇਰੇ ਕੋਲੋਂ ਪਹਿਲਾਂ ਕੰਮ ਕਰਦਾ ਸੀ ਉਹ ਪਤਾ ਨਹੀਂ ਕਿੱਥੇ ਕੰਮ ਕਰਦਾ ਹੈ ਇਹ ਵੀ ਮੀਰਤ ਕਰਕੇ ਕੋਈ ਬੰਦਾ ਜੀ ਨਹੀਂ ਸਕਦਾ ਇਸ ਕਰਕੇ ਦੋਨੇ ਪਾਸਾਰ ਕੁਰੀਏ ਦੇ ਬਾਦਰ ਦੇ ਗ੍ਰੈਂਡ ਪਾਲ ਤੋਂ ਹੈ ਤਾਂ ਸਾਡੇ ਸਾਹਿੱਤੂ ਦਾ ਠੇਕਾ ਲੇਕਿਉਂਦਾ ਹੈ ਪਹਿਲਾਂ ਅਸੀਂ ਦਸਾਰ ਦੇ ਪੁੱਛੀਏ ਬਾਦਰ ਕੇ ਨੂੰ ਕਿ ਕੋਈ 4 ਬਸਾਂ ਤੋਂ 4 ਫੋਕੀਲੇ ਬਣ ਕੇ ਥੋੜਾ ਜਿਹਾ ਜੀਤੀ ਪੁੱਛਦੇ ਨੇ ਵੀ 10000 ਰੁਪਆ ਸਰਖਾ ਦਾ ਪ੍ਰੋਸੈਸ 27 ਕੋਰ ਦਾ ਠੇਕਾ ਕਿਵੇਂ ਲੱਗਦਾ ਹੈ ਨੂੰ ਜਸੀਆ